ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਵਿਧਾਨ ਸਭਾ ਸੈਸ਼ਨ ਦੇ ਖਤਮ ਹੋਣ ਨੂੰ ਸਿਰਫ ਗਿਣਤੀ ਦੇ ਦਿਨ ਬਾਕੀ ਨੇ, ਪਰ CONGRESS ਵੱਲੋਂ ਵਾਕਆਊਟ ਵੀ ਬਦਸਤੂਰ ਜਾਰੀ ਹੈ। AKALI DAL ਤੇ ਨਸ਼ਿਆਂ ਨੂੰ ਵਧਾਵਾ ਦੇਣ, ਬਿਕਰਮ ਸਿੰਘ ਮਜੀਠੀਆ ਦੇ ਅਸਤੀਫੇ ਤੇ ਜ਼ਮੀਨ ਗ੍ਰਹਿਣ ਬਿੱਲ ਤੇ ਬੀਜੇਪੀ ਦਾ ਸਾਥ ਦੇਣ ਦੇ ਮਸਲੇ ਤੇ ਨਾਅਰੇਬਾਜ਼ੀ ਕਰ CONGRESS ਨੇ ਵਾਕਆਊਟ ਕੀਤਾ। ਪਾਣੀਆਂ ਦੇ ਮੁੱਦੇ ਤੇ ਪੰਜਾਬ ਤੇ Haryana ਦੀਆਂ ਸਰਕਾਰਾਂ ਕਈ ਦਹਾਕਿਆਂ ਤੋਂ ਲੜਦੀਆਂ ਆ ਰਹੀਆਂ ਨੇ। ਪੰਜਾਬ ਵਿਧਾਨ ਸਭਾ ਤੇ Haryana ਵਿਧਾਨ ਸਭਾ ਦਾ ਸੈਸ਼ਨ ਵੀ ਜਾਰੀ ਹੈ। Haryana ਜਨਹਿਤ CONGRESS ਦੇ ਸੁਪਰੀਮੋ KULDEEP BISHNOI ਨੇ ਬਿਆਨ ਦਿੱਤਾ ਕਿ ਪੰਜਾਬ ਭਾਵੇਂ ਚੰਡੀਗੜ੍ਹ ਲੈ ਲਵੇ, ਪਰ ਪਾਣੀ Haryana ਨੂੰ ਦੇਵੇ। ਇਸ ਮੁੱਦੇ ਤੇ ਪੰਜਾਬ CONGRESS ਤੇ AKALI DAL ਦਾ ਤਿੱਖਾ ਵਿਰੋਧ ਸਾਹਮਣੇ ਆਇਆ। CONGRESS ਤੇ AKALI DAL ਨੇ ਕਿਸੇ ਵੀ ਕੀਮਤ ਤੇ ਪਾਣੀ Haryana ਨੂੰ ਦੇਣਾ ਨਕਾਰ ਦਿੱਤਾ, ਪਰ ਇੱਕ ਦੂਜੇ ਤੇ ਹਮਲੇ ਵੀ ਕੀਤੇ। ਕਾਂਗਰਸੀ ਲੀਡਰ ਸੁਨੀਲ ਜਾਖੜ ਨੇ ਇਸ ਸਮੱਸਿਆ ਲਈ ਬੀਜੇਪੀ ਤੇ AKALI DAL ਦੀ ਮਿਲੀ ਭੁਗਤ ਦੱਸਿਆ।
ਉਹ ਪੰਜਾਬ ਦਾ ਪਾਣੀ ਹੈ, ਕਿਸੇ ਨੂੰ ਦੇਣ ਦੀ ਕੋਈ ਕਿਸੇ ਕਿਸਮ ਦੀ ਕੋਈ ਸੰਭਾਵਨਾ ਨਹੀਂ। ਕੈਪਟਨ ਅਮਰਿੰਦਰ ਸਿੰਘ ਜੀ ਨੇ ਉਸ ਮੁੱਦੇ ਦੇ ਉੱਤੇ ਪੂਰਾ ਫੁੱਲ ਸਟਾਪ ਲਾ ਕੇ ਪੰਨਾ ਪਾੜਤਾ ਸੀਗਾ, ਬਈ ਖਾਤੇ ਪਾੜਤੇ ਸੀਗੇ। ਇਸ ਅਕਾਲੀ ਬੀਜੇਪੀ ਸਰਕਾਰ ਦੀ ਕਮਜ਼ੋਰੀ ਕਰਕੇ ਉਹੀ ਜਿਹੜੇ ਮਸਲੇ ਹੈ ਦੁਬਾਰਾ ਉੱਠ ਕੇ ਸਾਹਮਣੇ ਆ ਰਹੇ ਹੈ, ਕਿਉਂਕਿ ਇਹ ਬੀਜੇਪੀ ਦੇ ਨਾਲ ਦੋਨੋਂ ਆਪਸ 'ਚ ਰਲੇ ਹੈ। ਇਹਨਾਂ ਦੇ ਚੌਟਾਲਾ ਹੋਰਾਂ ਨਾਲ ਵੀ ਸਾਂਠਗਾਂਠ ਸੀ, ਇਹਨਾਂ ਦੀ ਹੁਣ ਬੀਜੇਪੀ ਨਾਲ ਐਨਡੀਏ ਦੀ ਸਾਂਠਗਾਂਠ ਹੈ। ਇਸ ਕਰਕੇ ਇਹਨਾਂ ਦੇ ਵੇਵਰਿੰਗ ਸਟੈਂਡ ਕਰਕੇ ਆ ਪਾਣੀਆਂ ਦਾ ਮੁੱਦਾ ਫੇਰ ਇੱਕ ਦਫਾ ਪ੍ਰੋਮਿਨੈਂਸ 'ਚ ਆ ਰਿਹਾ ਹੈ। ਮੈਂ ਸਮਝਦਾ ਇਹਦੇ ਵਿੱਚ ਡਾਇਰੈਕਟ ਅਕਾਲੀਆਂ ਦੀ ਕਮਜ਼ੋਰੀ ਹੈ, ਅਦਰਵਾਈਜ਼ ਆ ਕੋਈ ਮੁੱਦਾ ਹੈ ਨਹੀਂ। ਕੈਪਟਨ ਸਾਹਿਬ ਨੇ ਇਸ ਮੁੱਦੇ ਦੇ ਉੱਤੇ ਬਿਲਕੁਲ ਫੁੱਲ ਸਟਾਪ ਲਾਤਾ ਸੀ।
AKALI DAL ਦੇ ਨੇਤਾ ਤੇ ਮੁੱਖ ਸੰਸਦੀ ਸਕੱਤਰ ਵਿਰਸਾ ਸਿੰਘ ਵਲਟੋਹਾ ਨੇ ਪਾਣੀਆਂ ਦੇ ਮੁੱਦੇ ਦੀ ਸਮੱਸਿਆ ਨੂੰ CONGRESS ਦੀ ਦੇਣ ਦੱਸਿਆ ਅਤੇ Haryana ਨੂੰ ਪਾਣੀ ਦੇਣ ਦੇ ਸਖਤ ਖਿਲਾਫ ਰਹੇ।
ਇਹੋ ਜਿਹੇ ਮੁੱਦੇ ਆ ਜਿਹਦੇ ਬਾਰੇ ਗੱਲ ਨਹੀਂ ਕਰਨੀ ਚਾਹੀਦੀ। ਜੇ ਪੰਜਾਬ 'ਚ 1982 'ਚ ਅੱਗ ਲੱਗੀ ਸੀ, ਉਹ ਵੀ SYL ਤੋਂ ਹੀ ਲੱਗੀ ਸੀ। SYL ਦਾ ਟੈਕ ਜਿਹੜਾ ਆ, ਜੁਲਾਈ 1982 ਦੇ ਵਿੱਚ ਸ਼੍ਰੀਮਤੀ ਇੰਦਰਾ ਗਾਂਧੀ ਲਾਉਣ ਆਈ ਸੀ ਤੇ ਸਰਦਾਰ ਜਗਮੀਤ ਸਿੰਘ ਬਰਾੜ ਤੇ ਉਸ ਸਮੇਂ ਦੇ ਜਿਹੜੇ ਪੰਜਾਬ ਦੇ ਕਾਂਗਰਸੀ ਲੀਡਰ ਸੀ, ਉਹਨਾਂ ਨੇ ਸੋਨੇ ਦੀ ਕਹੀ ਦੇ ਨਾਲ ਟੱਪ ਲਵਾਇਆ ਸੀ। ਇਹੋ ਜਿਹੀ ਸੋਨੇ ਦੀ ਕਹੀ ਵਗੀ ਪੰਜਾਬ ਦੀ ਕਿਸਮਤ ਦੇ ਉੱਤੇ, ਤਬਾਹ ਕਰਕੇ ਰੱਖ ਦਿੱਤਾ। ਔਰ SYL ਚਾਹੇ ਉਹ ਕੋਈ ਹੋਵੇ, ਚਾਹੇ ਹਰਿਆਣੇ ਦਾ ਹੋਵੇ ਤੇ ਚਾਹੇ ਕੋਈ ਹੋਰ ਹੋਵੇ, ਉਹਨੂੰ ਹੁਣ SYL ਦੀ ਗੱਲ ਨਹੀਂ ਕਰਨੀ ਚਾਹੀਦੀ।
ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ। ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP news Punjabi.